ਮਾਰਕੀਟ ਦੇ ਵਿੱਚ ਲਾਂਚ ਹੋਇਆ Perfume, ਨਾਮ ਨੇ ਮਚਾਇਆ ਦੁਨੀਆ ਦੇ ਵਿੱਚ ਤਹਿਲਕਾ। ਦੁਬਈ ਦੀ ਰਾਜਕੁਮਾਰੀ ਨੇ ਕੀਤਾ ਲਾਂਚ।
Divorce ਯਾਨੀ ਕਿ ਤਲਾਕ। ਜਦੋਂ ਦੋ ਜੀਆਂ ਦੀ ਆਪਸ ਦੇ ਵਿੱਚ ਨਹੀਂ ਨਿਭਦੀ ਤਾਂ ਤਲਾਕ ਲੈ ਲਿਆ ਜਾਂਦਾ ਹੈ। ਪਰ ਕੀ ਕਦੇ ਤੁਸੀਂ Divorce ਨਾਮ ਦਾ Perfume ਸੁਣਿਆ ਹੈ? ਜੀ ਹਾਂ, ਦੱਸ ਦਈਏ ਕਿ ਦੁਬਈ ਦੀ ਪ੍ਰਿੰਸੈਸ ਯਾਨੀ ਕਿ ਰਾਜਕੁਮਾਰੀ ਦੇ ਵੱਲੋਂ Divorce ਨਾਮ ਦਾ ਇੱਕ Perfume launch ਕੀਤਾ ਗਿਆ ਹੈ। ਰਾਜਕੁਮਾਰੀ ਦੇ ਵੱਲੋਂ Perfume launch ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਪਰ Perfume ਦਾ ਨਾਂ ਇਸ ਵਕਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਇਸ Perfume ਦਾ ਨਾਂ Divorce ਰੱਖਿਆ ਗਿਆ ਹੈ। ਅਕਸਰ ਹੀ ਲੋਕ ਬ੍ਰੇਕਅਪ ਜਾਂ ਤਲਾਕ ਤੋਂ ਬਾਅਦ ਕੁਝ ਅਜਿਹਾ ਕਰ ਦਿਖਾਉਂਦੇ ਨੇ ਜਿਸ ਦੇ ਚੱਲਦੇ ਹੋਏ ਸਾਹਮਣੇ ਵਾਲਾ ਪਛਤਾਉਣ ਤੇ ਮਜਬੂਰ ਹੋ ਜਾਂਦਾ ਹੈ। ਪਰ ਫਿਲਹਾਲ ਰਾਜਕੁਮਾਰੀ ਦੇ ਵੱਲੋਂ ਜੋ ਇਹ Perfume launch ਕੀਤਾ ਗਿਆ ਹੈ, ਇਸ ਨੇ ਪੂਰੀ ਦੁਨੀਆ ਨੂੰ ਹੈਰਾਨੀ ਦੇ ਵਿੱਚ ਪਾ ਦਿੱਤਾ ਹੈ। ਤਾਂ ਦੁਬਈ ਦੀ ਰਾਜਕੁਮਾਰੀ ਸ਼ੇਖ ਮਾਹਰਾ ਹੁਣ ਇਸ ਵਕਤ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਆਪਣੇ ਨਵੇਂ ਲਾਂਚ ਕੀਤੇ ਹੋਏ Perfume ਨੂੰ ਲੈ ਕੇ।
ਦਰਅਸਲ ਦੁਬਈ ਦੇ ਸ਼ਾਸਕ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਦੀ ਧੀ ਰਾਜਕੁਮਾਰੀ ਸ਼ੇਖ ਮਹਾਰਾ ਨੇ ਕੁਝ ਅਜਿਹਾ ਕੀਤਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਆਪਣੇ ਪਤੀ ਨਾਲ ਤਲਾਕ ਤੋਂ ਬਾਅਦ ਹੁਣ ਇੱਕ Perfume ਸ਼ੇਖ ਮਹਾਰਾ ਨੇ ਲਾਂਚ ਕੀਤਾ। ਦੁਬਈ ਦੀ ਰਾਜਕੁਮਾਰੀ ਦੇ ਲਈ Perfume launch ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਉਸਨੇ Perfume ਦਾ ਨਾਂ Divorce ਰੱਖਿਆ ਹੈ। ਦੁਬਈ ਦੀ ਰਾਜਕੁਮਾਰੀ ਸ਼ੇਖ ਮਹਾਰਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਯਾਨੀ ਕਿ ਇੰਸਟਾਗ੍ਰਾਮ ਤੇ ਆਪਣੇ ਇਸ Divorce Perfume ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਨੇ ਤੇ ਲੋਕ ਹੁਣ ਇਸ ਪੋਸਟ ਨੂੰ ਵੇਖ ਕੇ ਹੈਰਾਨ ਰਹਿ ਗਏ ਨੇ। ਤਾਂ ਦੱਸਦੇ ਹਾਂ ਹੁਣ ਤੁਹਾਨੂੰ ਕੀ ਹੈ ਇਸ Divorce Perfume ਦੇ ਪਿੱਛੇ ਦੀ ਕਹਾਣੀ। ਦੁਬਈ ਦੀ ਰਾਜਕੁਮਾਰੀ ਸ਼ੇਖ ਮਹਾਰਾ ਦਾ ਵਿਆਹ ਸ਼ੇਖ ਮਾਨਾ ਬਿਨ ਮੁਹੰਮਦ ਨਾਲ ਪਿਛਲੇ ਸਾਲ ਮਈ ਦੇ ਵਿੱਚ ਹੋਇਆ ਸੀ। ਵਿਆਹ ਦੇ 12 ਮਹੀਨਿਆਂ ਬਾਅਦ ਸ਼ੇਖ ਮਹਾਰਾ ਨੇ ਇੱਕ ਪਿਆਰੀ ਬੱਚੀ ਨੂੰ ਜਨਮ ਦਿੱਤਾ, ਪਰ ਬੱਚੀ ਦੇ ਜਨਮ ਤੋਂ 2 ਮਹੀਨੇ ਬਾਅਦ ਸ਼ੇਖ ਮਹਾਰਾ ਨੇ ਆਪਣੇ ਪਤੀ ਦੇ ਨਾਲ ਤਲਾਕ ਲਿਆ ਸੀ। ਤਲਾਕ ਵੀ ਕੁਝ ਇਸ ਤਰ੍ਹਾਂ ਦਿੱਤਾ ਕਿ ਪੂਰੀ ਦੁਨੀਆ ਹੈਰਾਨ ਸੀ। ਸ਼ੇਖ ਮਹਾਰਾ ਨੇ ਆਪਣੇ ਪਤੀ ਨੂੰ ਇੰਸਟਾਗ੍ਰਾਮ ਤੇ ਪੋਸਟ ਕਰਕੇ ਤਲਾਕ ਦਿੱਤਾ ਸੀ। ਉਸ ਸਮੇਂ ਲੋਕਾਂ ਨੂੰ ਸ਼ੇਖ ਮਹਾਰਾ ਦਾ ਤਲਾਕ ਦੇਣ ਦਾ ਅੰਦਾਜ਼ ਕਾਫੀ ਪਸੰਦ ਆਇਆ ਸੀ। ਉਸਨੇ ਉਸ ਸਮੇਂ ਆਪਣੇ ਪਤੀ ਨੂੰ ਵੀ ਅਨਫੋਲੋ ਕਰ ਦਿੱਤਾ ਤੇ ਆਪਣੇ ਪਤੀ ਦੇ ਨਾਲ ਸਾਰੀਆਂ ਪੋਸਟਾਂ ਵੀ ਡਿਲੀਟ ਕਰ ਦਿੱਤੀਆਂ। ਉਸਨੇ ਦੋਸ਼ ਲਾਇਆ ਕਿ ਸ਼ੇਖ ਮਾਨਾ ਕਿਸੇ ਹੋਰ ਔਰਤ ਦੇ ਨਾਲ ਸੰਬੰਧਾਂ ਦੇ ਵਿੱਚ ਸੀ, ਜਿਸ ਦੇ ਚੱਲਦੇ ਇਹ ਤਲਾਕ ਰਾਜਕੁਮਾਰੀ ਦੇ ਵੱਲੋਂ ਦਿੱਤਾ ਗਿਆ। ਸ਼ੇਖ ਮਹਾਰਾ UAE ਦੇ ਉਪ ਰਾਸ਼ਟਰਪਤੀ ਤੇ ਦੁਬਈ ਦੇ ਹਾਕਮ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਦੀ ਲਾਡਲੀ ਬੇਟੀ ਹੈ। ਮਹਾਰਾ ਦੇ ਕਾਫੀ ਲਗਜ਼ਰੀ ਸ਼ੌਕ ਨੇ। ਸ਼ੇਖ ਮਹਾਰਾ ਨੂੰ ਨਵਾਬੀ ਨਸਲ ਦੇ ਘੋੜਿਆਂ ਦਾ ਬਹੁਤ ਸ਼ੌਕ ਹੈ। ਸ਼ੇਖ ਮਹਾਰਾ ਕੋਲ ਕਰੀਬ 11 ਨਵਾਬ ਨਸਲ ਦੇ ਘੋੜੇ ਨੇ, ਜਿਨ੍ਹਾਂ ਤੇ ਸਾਲਾਨਾ 40 ਮਿਲੀਅਨ ਡਾਲਰ ਖਰਚ ਕੀਤੇ ਜਾਂਦੇ ਨੇ। ਦੁਬਈ ਦੇ ਹਾਕਮ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਦੇ 6 ਵਿਆਹ ਹੋਏ ਨੇ। 6 ਵਿਆਹਾਂ ਤੋਂ ਮੁਹੰਮਦ ਰਾਸ਼ਿਦ ਦੇ 30 ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਸ਼ੇਖ ਮਹਾਰਾ ਸਭ ਤੋਂ ਲਾਡਲੀ ਹੈ। ਮਹਾਰਾ ਨੂੰ ਕੋਈ ਰੂਲ ਫੋਲੋ ਨਹੀਂ ਕਰਨੇ ਪੈਂਦੇ। ਪਿਤਾ ਦੇ ਵੱਲੋਂ ਸ਼ੇਖ ਮਹਾਰਾ ਨੂੰ ਪੂਰੀ ਆਜ਼ਾਦੀ ਦਿੱਤੀ ਹੋਈ ਹੈ। ਜਿੱਥੇ ਬਾਕੀ ਔਰਤਾਂ ਯਾਨੀ ਕਿ ਨਵਾਬ ਦੀਆਂ ਪਤਨੀਆਂ ਤੇ ਬੇਟੀਆਂ ਹਿਜਾਬ ਦੇ ਵਿੱਚ ਨਜ਼ਰ ਆਉਂਦੀਆਂ ਨੇ, ਪਰ ਸ਼ੇਖ ਮਹਾਰਾ ਬਿਨਾਂ ਹਿਜਾਬ ਦੇ ਨਜ਼ਰ ਆਉਂਦੀ ਹੈ। ਸ਼ੇਖ ਮਹਾਰਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਹੈ ਤੇ ਆਪਣੀ ਜ਼ਿੰਦਗੀ ਦੇ ਨਾਲ ਜੁੜੀਆਂ ਛੋਟੀਆਂ-ਛੋਟੀਆਂ ਗੱਲਾਂ ਪੋਸਟ ਕਰਦੀ ਰਹਿੰਦੀ ਹੈ। ਜੇਕਰ ਸ਼ੇਖ ਮਹਾਰਾ ਦੀ ਜਾਇਦਾਦ ਦੀ ਗੱਲ ਕੀਤੀ ਜਾਵੇ ਤਾਂ ਸ਼ੇਖ ਮਹਾਰਾ ਦੀ ਕੁੱਲ ਸੰਪਤੀ 200 ਤੋਂ 300 ਮਿਲੀਅਨ ਡਾਲਰ ਦੇ ਵਿਚਕਾਰ ਹੈ। ਸ਼ੇਖ ਮਹਾਰਾ ਆਪਣੀ ਇੱਕ ਪੂਰੀ ਲਗਜ਼ਰੀ ਲਾਈਫ ਜਿਉਂਦੀ ਹੈ, ਪਰ ਫਿਲਹਾਲ ਦੁਬਈ ਦੀ ਇਹ ਪ੍ਰਿੰਸੈਸ ਆਪਣੇ ਨਵੇਂ ਲਾਂਚ ਕੀਤੇ Perfume ਨੂੰ ਲੈ ਕੇ ਚਰਚਾ ਦੇ ਵਿੱਚ ਬਣੀ ਹੋਈ ਹੈ। ਆਪਣੇ ਨਿਊ ਲਾਂਚ ਕੀਤੇ Perfume ਦੇ ਨਾਲ ਦੁਬਈ ਦੀ ਰਾਜਕੁਮਾਰੀ ਨੇ ਤਹਿਲਕਾ ਮਚਾ ਦਿੱਤਾ ਹੈ। ਦੱਸ ਦਈਏ ਕਿ ਇਸ Perfume ਨੂੰ ਰਾਜਕੁਮਾਰੀ ਦੇ ਵੱਲੋਂ ਸੋਮਵਾਰ ਨੂੰ ਲਾਂਚ ਕੀਤਾ ਗਿਆ ਤੇ ਇਸ ਦੀ ਲੁੱਕ ਵੀ ਕਾਫੀ ਸ਼ਾਨਦਾਰ ਹੈ।
ਤੇ ਇਸ Perfume ਦੇ ਨਾਂ ਨੇ ਲੋਕਾਂ ਨੂੰ ਕਾਫੀ ਹੈਰਾਨ ਕਰ ਦਿੱਤਾ ਹੈ। ਬਾਕੀ ਤੁਹਾਨੂੰ ਇਹ ਨਵੇਂ ਲਾਂਚ ਕੀਤੇ ਗਏ Perfume ਦਾ ਨਾਂ ਕਿਵੇਂ ਦਾ ਲੱਗਿਆ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.